ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਫੇਰ ਆਲੂਆਂ 'ਚ ਸਪਰੇਅ ਕਰਨ ਲੱਗਿਆ। ਕੱਲ੍ਹ ਕਰੀ ਤੀ ਆਪਾਂ ਨੇ ਤੇਲੇ ਵਾਲੀ, ਕੱਲ੍ਹ ਤੇਲੇ ਵਾਲੀ ਸਪਰੇਅ ਕਰੀ ਤੀ ਤੇ ਅੱਜ ਕਰਨ ਲੱਗਿਆ ਕੱਖਾਂ ਵਾਲੀ। ਸੋ ਜਿਹੜਾ ਗੁੱਲੀ ਡੰਡਾ ਤੀ, ਆ ਦੇਖੋ ਦੁਬਾਰਾ ਜੰਮਿਆ ਆ। ਇੱਕ ਵਾਰ ਊਂ ਤਾਂ ਪਹਿਲਾਂ ਕਰਤੀ ਤੀ ਸਪਰੇਅ, ਉਹਦੇ ਨਾਲ ਮਰ ਗਿਆ ਤੀ, ਜਮੇ ਜਿਵੇਂ ਆਹ ਫੂਕਿਆ ਪਿਆ, ਇੱਕਣ ਫੂਕਿਆ ਪਿਆ ਸੀ। ਆਹ ਸਾਡੇ ਗਵਾਂਢੀਆਂ ਦੇ ਖੇਤ ਨੇ। ਦੁਬਾਰਾ ਫੇਰ ਇਹ ਗੁੱਲੀ ਡੰਡਾ ਹੋ ਗਿਆ ਅੱਜ। ਸੋ ਆਪਾਂ ਕੱਲੀ ਕੱਲੀ ਵੱਟ ਤੇ ਹੁਣ ਸਪਰੇਅ ਕਰਾਂਗੇ। ਜੇ ਹੁਣ ਉੱਪਰ ਕਰਦੇ ਆ ਤਾਂ ਆਲੂਆਂ ਨੂੰ ਨੁਕਸਾਨ ਕਰਦੀ ਆ। ਸੋ ਇਸ ਕਰਕੇ ਆਪਾਂ ਕੱਲੀ ਕੱਲੀ ਵੱਟ 'ਚ ਵਿੱਚ ਯਾਨੀ ਖਾਲੀਆਂ ਦੇ ਸਪਰੇਅ ਕਰਾਂਗੇ। ਸੋ ਅੱਜ ਫੇਰ ਇੱਥੇ ਦਿਹਾੜੀ ਲੱਗੂ ਸਪਰੇਅ ਕਰਨ ਨੂੰ। ਆਹ ਹੈਗੀ ਆ ਗੁਆਂਢੀਆਂ ਦੀ ਮੋਟਰ ਆਪਣੇ, ਤੇ ਉਹ ਪਰੇ ਹੈਗੀ ਆ ਸਾਡੀ ਮੋਟਰ, ਆਹ ਵਾਲੀ ਸਾਡੀ ਆ। ਉਹ ਇੱਧਰ ਨਾਲ ਨਾਲ ਜਾਂਦਾ ਸੂਆ ਆਪਣੇ, ਤੇ ਉੱਪਰ ਹੈਗਾ ਸੂਰਜ ਦੇਵਤਾ ਨਿਕਲ ਆਏ ਨੇ। 8:30 ਦਾ ਟਾਈਮ ਹੋ ਗਿਆ। ਉਹ ਅੱਜ ਤੁਹਾਨੂੰ ਦਿਖਾਉਣਾ ਵੀ ਕਿਹੜੀ ਸਪਰੇਅ ਕਰਨੀ ਆ ਕੱਖਾਂ ਵਾਲੀ।
ਆਹ ਸਪਰੇਅ ਲਿਆਂਦੀ ਹੈ ਜੀ। ਇਹ 200 ml ਪਾਉਣੀ ਆ ਕਿੱਲੇ ਦੀ, ਨਾ 200 ਗ੍ਰਾਮ ਪਾਉਣੀ ਹੈ ਜੀ। ਇੱਕ ਪੈਕਟ 100 ਗ੍ਰਾਮ ਦਾ, ਦੋ ਦੋ ਪੈਕਟ ਪਾ ਦੇਣਾ ਹੈ ਇੱਕ ਕਿੱਲੇ ਵਿੱਚ। ਹੌਲੀ ਆਪਾਂ ਪਾਣੀ ਦਾ ਭਰ ਲਿਆ। ਤਾਂ ਇੱਧਰ ਹੈਗਾ ਪੁਰਾਣਾ ਖੂਹ ਸਾਡੇ, ਇਹਦੇ ਵਿੱਚ ਮੋਟਰ ਫਿਲਹਾਲ ਲੱਗੀ ਹੋਈ ਆ। ਆ ਗੁਆਂਢੀਆਂ ਤਾਂ ਬਾਹਰ ਕਢਾ ਲਈ ਤੀ। ਉਹ ਚਲੋ ਜੀ, ਕਰਦੇ ਆ ਫਿਰ ਸਪਰੇਅ, ਦਿਖਾਉਂਦੇ ਆ ਤੁਹਾਨੂੰ ਆਲੂਆਂ ਸਪਰੇਅ ਕਰਦੇ ਹੋਏ।
ਲਓ ਜੀ, ਸਪਰੇਅ ਆਪਾਂ ਕਰਤੀ ਆ। ਸ਼ਾਮ ਦੇ 5 ਵੱਜ ਗਏ ਨੇ। ਸੋ ਅੱਜ 9 ਵਜੇ ਲੱਗਿਆ ਸੀ, 5 ਵੱਜ ਗਏ, 8 ਘੰਟੇ ਹੋ ਗਏ ਲਗਾਤਾਰ ਚੱਲ ਰਿਹਾ। ਕੱਲੀ ਕੱਲੀ ਖਾਲੀ ਚ ਕਰੀ ਆ। ਆ ਪਿਆ ਜੀ ਆਪਣਾ ਪੰਪ। ਕੱਲੀ ਕੱਲੀ ਚ ਕਰੀ ਆ ਖਾਲੀ ਚ। ਦੇਖ ਲਓ ਕੈ ਕਿਲੋਮੀਟਰ ਵਾਟ ਕੱਢਤੀ ਹੋਣੀ ਆ ਸਵੇਰ ਦੀ। ਸੋ ਬਹੁਤ ਔਖਾ ਕੱਲੀ ਕੱਲੀ ਵੱਟ ਤੇ ਸਪਰੇਅ ਕਰਨੀ, ਕੱਲੀ ਕੱਲੀ ਖਾਲੀ 'ਚ। ਸੋ ਅੱਜ ਦਾ ਕੰਮ ਆਪਾਂ ਨੇ ਇਹ ਕਰਿਆ ਜੀ ਸਾਰੀ ਦਿਹਾੜੀ 'ਚ। ਜੋ ਕੱਲ੍ਹ ਨੂੰ ਕੋਈ ਹੋਰ ਕੰਮਕਾਰ ਕਰਾਂਗੇ, ਉਹ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਊਂਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਸੋ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਵਲੌਗ ਦੇਖਣ ਲਈ ਸ਼ੁਕਰੀਆ, ਧੰਨਵਾਦ ਜੀ।